ਸਰ, ਕੀ ਨਾਮ ਹੈ ਤੇ ਅੱਜ ਜਿਹੜਾ ਮੰਗ ਪੱਤਰ ਲੈ ਕੇ ਆਏ ਹੋ, ਕੀ ਕਾਰਨ ਕੀ?
ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ। ਅਸੀਂ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦੇ ਸੰਬੰਧ ਵਿੱਚ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਭੇਜ ਰਹੇ ਹਾਂ ਕਿ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਲਾਗੂ ਕਰਕੇ ਪੰਜਾਬ ਦੇ ਵਿੱਚ ਰਾਜਾ ਮਹਾਰਾਜਿਆਂ ਦੀਆਂ ਬੇਆਬਾਦ ਜ਼ਮੀਨਾਂ ਤੇ ਜਿਨ੍ਹਾਂ ਲੋਕਾਂ ਕੋਲ ਬਹੁਤ ਵੱਡੀਆਂ ਜ਼ਮੀਨਾਂ ਦੀਆਂ ਢੇਰੀਆਂ, ਹਜ਼ਾਰ ਹਜ਼ਾਰ ਏਕੜ, ਪੰਜ ਪੰਜ ਸੌ ਏਕੜ ਜ਼ਮੀਨਾਂ ਹੈ, ਉਹਨਾਂ ਤੇ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਬੇਜ਼ਮੀਨੇ ਕਿਰਤੀ ਲੋਕਾਂ ਵਿੱਚ ਜ਼ਮੀਨਾਂ ਵੰਡੀਆਂ ਜਾਣ। ਅੱਜ ਅਸੀਂ ਜ਼ਿਲ੍ਹਾ ਬਠਿੰਡਾ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਇਹ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਪੰਜਾਬ ਸਰਕਾਰ ਲਾਗੂ ਕਰੇ ਔਰ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਜਿਨ੍ਹਾਂ ਅਤੇ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਹਰ ਸਾਲ ਠੇਕੇ ਤੇ ਦਿੱਤੀਆਂ ਜਾਂਦੀਆਂ ਔਰ ਇਹ ਜ਼ਮੀਨਾਂ ਉਹਨਾਂ ਲੋਕਾਂ ਨੂੰ ਠੇਕੇ ਤੇ ਦਿੱਤੀਆਂ ਜਾਣ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ। ਕਹਿਣ ਤੋਂ ਭਾਵ ਬੇਜ਼ਮੀਨੇ ਕਿਰਤੀ ਲੋਕ ਜਿਹੜੇ ਕਿ ਇਸ ਪੰਜਾਬ ਦੇ ਜੰਮੇ ਹੋਏ ਹੈ ਔਰ ਪੰਜਾਬ 'ਚ ਰਹਿੰਦੇ ਹੈ ਔਰ ਉਹਨਾਂ ਕੋਲੇ ਰਹਿਣ ਨੂੰ ਘਰ ਵੀ ਨਹੀਂ ਹੈ। ਮਰਲਾ ਮਰਲਾ, ਡੇਢ ਡੇਢ ਮਰਲੇ ਜਗ੍ਹਾ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਦੇ ਜੰਮੇ ਲੋਕ ਬੜੀ ਮਤਲਬ ਮੰਦਹਾਲੀ ਦੇ ਵਿੱਚ ਆਪਣਾ ਜੀਵਨ ਗੁਜ਼ਾਰਾ ਕਰ ਰਹੇ ਆ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਸਾਢੇ ਸਤਾਰਾਂ ਏਕੜ ਇੱਕ ਆਦਮੀ, ਇੱਕ ਨਾਗਰਿਕ ਜ਼ਮੀਨ ਰੱਖ ਸਕਦਾ, ਇੱਕ ਕਿਸਾਨ ਜਿਹਦੇ ਤਿੰਨ ਬੱਚੇ ਹੈ। ਔਰ ਜੇ ਲੈਂਡ ਸੀਲਿੰਗ ਐਕਟ ਲਾਗੂ ਹੋ ਜਾਂਦਾ ਹੈ ਤਾਂ ਪੰਜਾਬ ਦੇ ਹਰ ਨਾਗਰਿਕ ਨੂੰ, ਦੇਖੋ ਸ਼ਹਿਰਾਂ, ਹਰ ਨਾਗਰਿਕ ਨੂੰ ਲਗਭਗ ਸਾਢੇ ਤਿੰਨ ਏਕੜ ਜ਼ਮੀਨ ਮਿਲ ਸਕਦੀ ਹੈ। ਸ਼ਹਿਰਾਂ ਦੇ ਵਿੱਚ ਭਲਾ ਉਹ ਰੇਹੜੀਆਂ ਲਾਉਂਦੇ, ਭਲਾ ਮਜ਼ਦੂਰ ਹੈ, ਭਲਾ ਕੋਈ ਵੀ ਛੋਟਾ ਮੋਟਾ ਕੰਮ ਕਰਦੇ ਆ, ਸਾਰੇ ਬੇਜ਼ਮੀਨੇ ਲੋਕ ਹੈ। ਪੰਜਾਬ ਪੰਜਾਬ ਵਿੱਚ ਪਚਾਸੀ ਪਰਸੈਂਟ ਬੇਜ਼ਮੀਨੇ ਲੋਕ ਐਸੇ ਹੈ ਜਿਨ੍ਹਾਂ ਕੋਲੇ ਰਹਿਣ ਬਸੇਰਾ ਜਾਂ ਘਰ ਨਹੀਂ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਇਹ ਮੰਗ ਪੱਤਰ ਰਾਹੀਂ ਬੇਨਤੀ ਕਰਦੇ ਹਾਂ ਕਿ ਉੱਨੀ ਸੌ ਬਹੱਤਰ ਦਾ ਬਣਿਆ ਹੋਇਆ ਲੈਂਡ ਸੀਲਿੰਗ ਐਕਟ ਤੁਰੰਤ ਲਾਗੂ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਪਚਾਸੀ ਪਰਸੈਂਟ ਆਬਾਦੀ ਹੈ, ਇਹ ਉਹ ਗਰੀਬ ਲੋਕਾਂ ਦੀ ਆਬਾਦੀ ਹੈ ਜਿਨ੍ਹਾਂ ਦੇ ਘਰਾਂ 'ਚ ਪੰਜ ਪੰਜ ਸੱਤ ਸੱਤ ਵੋਟਾਂ ਔਰ ਇਹਨਾਂ ਲੋਕਾਂ ਨੇ ਤੁਹਾਨੂੰ ਬਾਨਵੇਂ ਐਮਐਲਏ ਦਿੱਤੇ ਹੈ।
ਮੁੱਖ ਮੰਤਰੀ ਸਾਹਿਬ, ਕਿਸੇ ਸਰਕਾਰ, ਇੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਲੈਂਡ ਸੀਲਿੰਗ ਐਕਟ ਤੇ ਗੱਲ ਨਹੀਂ ਕੀਤੀ। ਸੋ ਇਹ ਜਿਹੜੇ ਬੇਜ਼ਮੀਨੇ ਕਿਰਤੀ ਲੋਕ ਹੈ, ਇਹਨਾਂ ਨੇ ਸਿਰ ਤੇ ਝਾੜੂ ਚੱਕ ਕੇ ਤੁਹਾਨੂੰ ਹਰ ਪਿੰਡ ਪਿੰਡ, ਘਰ ਘਰ ਜਾ ਕੇ ਵੋਟਾਂ ਪਵਾਈਆਂ। ਦੇਖੋ, ਅੱਜ ਵੋਟ ਪ੍ਰਤੀਸ਼ਤ ਜਦੋਂ ਪੋਲਿੰਗ ਹੁੰਦੀ ਆ ਪੰਜਾਬ ਦੀ, ਪੰਜਾਹ ਪਚਵੰਜਾ ਪਰਸੈਂਟ ਤੋਂ ਨਹੀਂ ਵੱਧਦੀ। ਉਹ ਕਾਰਨ ਹੈ ਕਿ ਕਿ ਅਮੀਰ ਲੋਕ ਆ ਜਿਹੜੇ, ਉਹ ਵੋਟਾਂ ਪਾਉਣ ਨਹੀਂ ਜਾਂਦੇ। ਉਹ ਲੋਕ ਜਾਂ ਤਾਂ ਉਹ ਘਰਾਂ ਚੋਂ ਨਹੀਂ ਨਿਕਲਦੇ ਜਾਂ ਉਹਨਾਂ ਦੀਆਂ ਜਿਹੜੀਆਂ ਵੋਟਾਂ ਉਹ ਵਿਦੇਸ਼ਾਂ 'ਚ ਰਹਿੰਦੀਆਂ। ਸੋ ਇਹ ਗਰੀਬ ਗੁਰਬਾ ਲੋਕ ਆ ਜਿਹੜੇ ਲਾਈਨਾਂ 'ਚ ਖੜ ਕੇ, ਧੁੱਪਾਂ 'ਚ ਖੜ ਕੇ ਤੁਹਾਨੂੰ ਵੋਟਾਂ ਪਾਈਆਂ। ਔਰ ਲੈਂਡ ਸੀਲਿੰਗ ਐਕਟ ਜਿਹੜਾ ਹੈਗਾ ਉਹ ਲਾਗੂ ਕਰੋ। ਇਹ ਲੋਕਾਂ ਦਾ ਜਿਹੜੇ ਆ ਹੱਕ, ਡਾਕਟਰ ਅੰਬੇਦਕਰ ਸਾਹਿਬ, ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਲਾ ਕੇ ਜੋ ਤੁਸੀਂ ਦਫ਼ਤਰਾਂ ਦੇ ਵਿੱਚ ਇੱਕ ਦਿਖਾਵਾ ਕਰ ਰਹੇ ਹੋ ਔਰ ਉਹਨਾਂ ਕ੍ਰਾਂਤੀਕਾਰੀ ਲੋਕਾਂ ਦੀ ਫੋਟੋ ਲਾ ਕੇ ਤੁਸੀਂ ਉਹਨਾਂ ਨੂੰ ਅੱਗੇ ਰੱਖ ਕੇ ਸਰਕਾਰ ਬਣਾਈ ਹੈ, ਅੱਜ ਇਹਨਾਂ ਕਿਰਤੀ ਬੇਜ਼ਮੀਨੇ ਲੋਕਾਂ ਦੀ ਆਵਾਜ਼ ਵੀ ਸੁਣੋ। ਲੈਂਡ ਸੀਲਿੰਗ ਐਕਟ ਤੁਰੰਤ ਲਾਗੂ ਕਰਕੇ ਪੰਜਾਬ ਦੇ ਵਿੱਚ ਇਹਨਾਂ ਕਿਰਤੀ ਲੋਕਾਂ ਨੂੰ ਘੱਟੋ ਘੱਟ ਰਹਿਣ ਜੋਗੀ, ਛੱਤ ਜੋਗੀ ਜਗ੍ਹਾ ਹੀ ਮਿਲ ਜੇ। ਅਸੀਂ ਮੰਗ ਕਰਦੇ ਹਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ। ਅੱਜ ਅਸੀਂ ਬਠਿੰਡਾ ਵਿਖੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਆਏ।
ਇੱਕ ਪਿੰਡ ਦੇ ਵਿੱਚ ਕਿੰਨੀ ਜਗ੍ਹਾ ਹੋਏਗੀ ਲੈਂਡ ਸੀਲਿੰਗ ਦੇ ਲਈ?
ਪਿੰਡਾਂ ਦੇ ਵਿੱਚ ਦੇਖੋ ਜੀ, ਜਿਹੜੇ ਬਹੁਤ ਵੱਡੇ ਜ਼ਿਮੀਂਦਾਰ ਲੋਕ ਆ, ਸੌ ਸੌ ਏਕੜ ਦੇ ਜਿਹੜੇ ਮਾਲਕ ਆ, ਪੰਜਾਬ ਦੇ ਵਿੱਚ ਤਾਂ ਐਸੇ ਜ਼ਿਮੀਂਦਾਰ ਲੋਕ ਆ ਜਿਹੜੇ ਕਿ ਹਜ਼ਾਰਾਂ ਏਕੜ ਜ਼ਮੀਨ ਆ ਉਹਨਾਂ ਕੋਲ। ਔਰ ਜਿਹੜਾ ਪੰਜਾਬ ਦਾ ਕਿਰਤੀ ਹੈ, ਕਿਰਤੀ ਮਜ਼ਦੂਰ ਹੈ, ਉਹ ਤਾਂ ਉਹਨਾਂ ਦੇ ਖੇਤਾਂ 'ਚੋਂ ਘਾਹ ਨਹੀਂ ਖੋਤ ਸਕਦਾ, ਪੱਠੇ ਨਹੀਂ ਖੋਤ ਸਕਦਾ, ਸਾਗ ਨਹੀਂ ਤੋੜ ਸਕਦਾ, ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਸੋ ਇਹ ਕਿਰਤੀ ਲੋਕ ਆ ਜਿਹੜੇ, ਜਿਨ੍ਹਾਂ ਕੋਲੇ ਜ਼ਮੀਨ ਦਾ ਕੋਈ ਟੁਕੜਾ ਨਹੀਂ ਹੈ, ਉਹਨਾਂ ਦੀ ਗਿਣਤੀ ਜ਼ਿਆਦੇ ਹੈ। ਔਰ ਜਿਹੜੀਆਂ ਵੱਡੀਆਂ ਢੇਰੀਆਂ ਵਾਲੇ ਲੋਕ ਹੈ ਪੰਜਾਬ ਦੇ ਵਿੱਚ, ਉਹਨਾਂ ਉਹਨਾਂ ਕੋਲੇ ਜ਼ਮੀਨਾਂ ਦੀਆਂ ਹਜ਼ਾਰਾਂ ਏਕੜ ਜ਼ਮੀਨਾਂ ਘੇਰੀਆਂ ਹੋਈਆਂ ਔਰ ਰਾਜਾ ਮਹਾਰਾਜਿਆਂ ਦੀਆਂ ਜਿਹੜੀਆਂ ਹਜ਼ਾਰਾਂ ਏਕੜ ਜ਼ਮੀਨਾਂ ਹੈ, ਉਹਨਾਂ ਨੂੰ ਵੀ ਲੈਂਡ ਸੀਲਿੰਗ ਐਕਟ ਦੇ ਅਧੀਨ ਲਿਆ ਕੇ ਇਹਨਾਂ ਕਿਰਤੀ ਲੋਕਾਂ ਨੂੰ ਰਹਿਣ ਨੂੰ ਜਗ੍ਹਾ ਦਿੱਤੀ ਜਾਵੇ।